ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਰੁੱਖਾਂ ਬਾਰੇ ਚਰਚਾ ਕਰਦੇ ਆਉਂਦੇ ਹਾਂ, ਅਸੀਂ ਇੱਕ ਜਿਹੜਾ ਟੌਪਿਕ ਸ਼ੁਰੂ ਕੀਤਾ your health and herbs, ਉਹ ਡਾਕਟਰ ਸ਼ਿਵਰਾਜ ਸਿੰਘ ਜੀ ਨਾਲ, ਡਾਕਟਰ ਸਾਹਿਬ ਨਾਲ, ਤਾਂ ਉਹਦੇ ਅੰਡਰ ਵੀ ਅਸੀਂ 10 ਵੀਡੀਓ ਪਹਿਲਾਂ ਬਣਾ ਚੁੱਕੇ ਹਾਂ। ਉਹਦੇ ਵਿੱਚ ਅਸੀਂ ਸ਼ਹਿਦ ਬਾਰੇ ਚਰਚਾ ਕਰ ਚੁੱਕੇ, ਦੁੱਧ ਬਾਰੇ ਚਰਚਾ ਕਰ ਚੁੱਕੇ ਹਾਂ, ਤੁਲਸੀ ਬਾਰੇ ਚਰਚਾ ਕੀਤੀ ਅਸੀਂ, ਸੰਭਾਲੂ ਬਾਰੇ ਚਰਚਾ ਕੀਤੀ। ਹੁਣ ਅਸੀਂ ਪਾਣੀ ਦਾ ਪਿੱਛੇ ਇੱਕ ਚਰਚਾ ਕੀਤੀ, ਜਿਹਦੇ ਵਿੱਚ ਆਯੁਰਵੈਦ ਅਨੁਸਾਰ ਪਾਣੀ ਦੇ ਸਾਡੇ ਸਰੀਰ ਲਈ ਕੀ ਮਹੱਤਤਾ ਹੈ, ਇਹਦੇ ਬਾਰੇ ਚਰਚਾ ਕੀਤੀ ਆਪਾਂ। ਇੱਕ ਪਾਣੀ ਦੇ ਅੱਜ ਹੋਰ ਅਸੀਂ ਇੱਕ ਕਵਰ ਕਰਨ ਲੱਗੇ ਟੌਪਿਕ। ਜੋ ਅੱਜ ਦਾ ਟੌਪਿਕ ਅਸੀਂ ਪਾਣੀ ਦੇ ਜਿਹੜੀ ਚਰਚਾ ਕਰਾਂਗੇ, ਉਹ ਹੈਗਾ ਮਨੁੱਖ ਦੀ ਚੰਗੀ ਪਾਚਨ ਸ਼ਕਤੀ ਲਈ ਪਾਣੀ ਦਾ ਕਿਵੇਂ ਪ੍ਰਯੋਗ ਕਰਨਾ ਚਾਹੀਦਾ। ਇਹ ਆਪਾਂ ਜਿਹੜਾ ਸਾਡਾ ਟੌਪਿਕ ਹੈਗਾ your health and herbs, ਤੇ ਇਹਦੇ ਅੰਡਰ ਬੈਨਰ ਹੇਠ ਅੰਡਰ ਡਾਕਟਰ ਸਾਹਿਬ ਸਾਡੇ ਨਾਲ ਆ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਵਾਗਤ ਕਰਾਂਗੇ ਤੁਹਾਡਾ। ਸਤਿ ਸ਼੍ਰੀ ਅਕਾਲ doctor Sahib.
Thank you sir, thank you.
Doctor ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਲਗਾਤਾਰ ਲੋਕਾਂ ਨਾਲ ਚਰਚਾ ਕਰਦੇ ਆ ਰਹੇ ਹੋ ਸਾਡੇ ਹੈਲਥ ਵਾਸਤੇ, ਹੈ ਨਾ? ਤੇ ਬਹੁਤ ਸਾਰੇ ਦਰਖਤਾਂ ਬਾਰੇ ਜਿਵੇਂ ਆਪਾਂ ਚਰਚਾ ਕਰ ਚੁੱਕੇ ਹਾਂ, ਤੁਲਸੀ ਬਾਰੇ ਗੱਲ ਕਰ ਚੁੱਕੇ, ਸੰਭਾਲੂ ਬਾਰੇ ਗੱਲ ਕਰ ਚੁੱਕੇ ਹਾਂ ਆਪਾਂ। ਤੇ ਅੱਜ ਜਿਹੜਾ ਟੌਪਿਕ ਜਿਹੜੇ ਮੈਂ ਟਾਈਟਲ ਦਿੱਤਾ ਹੈਗਾ, ਇਹਦੇ ਅੰਡਰ ਹੀ ਆਪਾਂ ਸਵਾਲ ਜਵਾਬ ਕਰਾਂਗੇ। ਜਿਹੜੇ ਪਹਿਲਾਂ ਲੋਕਾਂ ਦੇ ਮਨ 'ਚ ਗੱਲ ਆਉਂਦੀ ਹੈ ਵੀ ਆਯੁਰਵੇਦ ਵਿੱਚ ਗਰਮ ਪਾਣੀ ਦੀ ਪਰਿਭਾਸ਼ਾ ਕੀ ਹੈ?
ਜੀ ਡਾਕਟਰ ਸਾਹਿਬ, ਆਯੁਰਵੇਦ 'ਚ ਗਰਮ ਪਾਣੀ ਦਾ ਜ਼ਿਕਰ ਜਿਹੜਾ ਹੈ, ਉਹ ਉਸ਼ਣ ਜਲ ਦੇ ਰੂਪ 'ਚ, ਉਸ਼ਣ ਦਾ ਮਤਲਬ ਗਰਮ, ਜਲ ਦਾ ਮਤਲਬ ਪਾਣੀ, ਉਸ਼ਣ ਜਲ ਦੇ ਰੂਪ 'ਚ ਇਹਦਾ ਪ੍ਰਯੋਗ ਆਉਂਦਾ ਹੈ ਤੇ ਇਸ ਨੂੰ ਪਾਚਨ ਸ਼ਕਤੀ ਵਾਸਤੇ ਅਤੀ ਆਵਸ਼ਕ ਮੰਨਿਆ ਗਿਆ।
ਠੀਕ ਹੈ ਜੀ।
ਠੰਡੇ ਪਾਣੀ ਨੂੰ ਪਾਚਨ ਅਗਨੀ ਦਾ ਵਿਰੋਧੀ ਮੰਨਿਆ ਗਿਆ, ਯਾਨੀ ਕਿ ਠੰਡਾ ਪਾਣੀ ਜਿਹੜਾ ਹੈ ਪਾਚਨ ਸ਼ਕਤੀ ਨੂੰ ਸਾਡੀ ਖਰਾਬ ਕਰਦਾ ਹੈ, ਠੰਡਾ ਪਾਣੀ ਪੀਣਾ ਠੀਕ ਨਹੀਂ ਹੈ। ਲੇਕਿਨ ਗਰਮ ਪਾਣੀ ਵੀ ਕਿਸ ਨੂੰ ਕਹਿੰਦੇ? ਤੁਹਾਡਾ ਸਵਾਲ ਹੈ ਕਿ ਪਰਿਭਾਸ਼ਾ ਕੀ ਹੈ ਗਰਮ ਪਾਣੀ? ਸਰ, ਸਿਰਫ ਜਿਹੜਾ ਅੱਜ ਕੱਲ੍ਹ ਰਿਵਾਜ ਹੈ ਕਿ ਤੱਤਾ ਪਾਣੀ ਕਰ ਲਿਆ, ਥੋੜ੍ਹਾ ਜਿਹਾ ਗਰਮ ਕਰ ਲਿਆ, ਹੀਟ ਦਿੱਤੀ ਤੇ ਉਸ ਨੂੰ ਆਪਾਂ ਪੀ ਲੈਂਦੇ, ਉਹਨੂੰ ਗਰਮ ਪਾਣੀ ਕਹਿ ਦਿੰਦੇ। This is not the hot water. Actually ਗਰਮ ਪਾਣੀ ਕੀ ਹੈ ਕਿ ਉਬਲਿਆ ਪਾਣੀ, ਔਰ ਉਬਾਲਣਾ ਵੀ ਕਿਵੇਂ, ਇਹਦੇ ਵਿੱਚ ਤੁਹਾਨੂੰ ਮੈਂ ਦੱਸਾਂਗਾ ਜੀ ਕਿ ਉਬਲੇ ਪਾਣੀ ਨੂੰ ਹੀ ਔਰ ਉਸ ਤੋਂ ਬਾਅਦ ਵਿਧੀ ਪੂਰਵਕ ਠੰਡੇ ਕਰਨ ਤੋਂ ਬਾਅਦ ਜੇ ਪਾਣੀ ਸਾਡੇ ਕੋਲ ਬਚਦਾ ਹੈ, ਉਸ ਦਾ ਪ੍ਰਯੋਗ ਕਰਨਾ ਹੀ ਗਰਮ ਪਾਣੀ ਕਹਿਲਾਉਂਦਾ ਹੈ। ਹੁਣ ਗਰਮ ਪਾਣੀ ਦੀ ਫਿਰ ਆਪਾਂ ਹੋਰ ਅੱਗੇ ਜਾਈਏ ਤਾਂ ਉਹ ਇਹ ਮਤਲਬ ਹੋਇਆ ਕਿ ਜੇ ਤਾਂ ਰੋਗਾਂ ਅਨੁਸਾਰ ਆਪਾਂ ਨੇ ਪਾਣੀ ਗਰਮ ਕਰਨਾ ਹੈ, ਉਹਦੀ ਅਲੱਗ ਵਿਧੀ ਹੈ।
ਠੀਕ ਹੈ ਜੀ।
ਜੇ ਆਪਾਂ ਨੇ ਡੇਲੀ ਆਪਣੇ ਰੂਟੀਨ 'ਚ ਹੀ ਜਿਵੇਂ ਕਹਿੰਦੇ ਕਿ ਖਾਣ ਪਾਣ ਵਾਸਤੇ ਯੂਜ਼ ਕਰਨਾ ਤਾਂ ਉਹਦਾ ਅਲੱਗ ਵਿਧੀ ਹੈ। ਜਿਹੜਾ ਕਿ ਰੋਗਾਂ ਵਾਸਤੇ ਹੈ, ਉਹ ਤਾਂ 3/4 ਬਾਕੀ ਰੱਖਣਾ, ਉਡਾਣਾ, ਇੰਨਾ ਉਡਾਣਾ ਕਿ ਇੱਕ ਹਿੱਸਾ ਉੱਡ ਜੇ, ਅੱਧਾ ਹਿੱਸਾ ਉੱਡ ਜੇ ਉਸ ਚੋਂ, ਜਾਂ 1/4 ਉੱਡ ਜੇ, ਬਾਕੀ ਰਹਿ ਜੇ। ਇਸ ਤਰ੍ਹਾਂ ਕਰਕੇ ਪਾਣੀ ਦੀ ਜਿਹੜੀ ਹੈ ਉਬਾਲਣ ਦੀ ਵਿਧੀਆਂ ਲਿਖੀ ਹੋਈਆਂ ਹੈ। ਔਰ ਪਾਣੀ ਜਦੋਂ 3/4 ਰਹਿ ਜਾਂਦਾ ਹੈ ਤਾਂ ਉਹ ਵਾ ਦੇ ਰੋਗਾਂ 'ਚ, ਜਦੋਂ ਅੱਧਾ ਰਹਿ ਜੇ ਤਾਂ ਉਹ ਕਫ ਦੇ ਰੋਗਾਂ 'ਚ, ਜੇ 1/4 ਬਾਕੀ ਰਹਿ ਜੇ ਤਾਂ ਉਹ ਪਿੱਤ ਦੇ ਰੋਗਾਂ 'ਚ ਪ੍ਰਯੋਗ ਕੀਤਾ ਜਾਂਦਾ ਸੀ।
ਠੀਕ ਹੈ।
ਇਸ ਤਰ੍ਹਾਂ ਹੀ ਮੌਸਮਾਂ ਦੇ ਹਿਸਾਬ ਨਾਲ ਵੀ ਇਸ ਨੂੰ ਪ੍ਰਯੋਗ ਕੀਤਾ ਜਾਂਦਾ ਵੀ ਕਿਹੜੇ ਮੌਸਮ 'ਚ ਕਿੰਨਾ ਪਾਣੀ ਬਾਕੀ ਰੱਖ ਕੇ ਉਸ ਮਰੀਜ਼ ਨੂੰ ਦੇਣਾ ਹੈ ਜਿਸ ਨੂੰ ਕਿ ਕੋਈ ਰੋਗ ਹੈਗਾ। ਤੇ ਗਰਮ ਪਾਣੀ ਨੂੰ ਇੱਕ ਔਸ਼ਧੀ ਮੰਨਿਆ ਗਿਆ, ਸਾਡੇ ਇੱਕ ਦਵਾਈ ਮੰਨਿਆ ਗਿਆ, ਪਰ ਉਹਦੀ ਵਿਧੀ ਜਿਹੜੀ ਮੈਂ ਤੁਹਾਨੂੰ ਉਹ ਦੱਸੀ ਹੈ, ਅੱਧਾ ਰੱਖਣਾ, ਤਿਹਾਈ ਰੱਖਣਾ, ਚੌਥਾਈ ਰੱਖਣਾ ਵਗੈਰਾ ਵਗੈਰਾ।
ਠੀਕ ਹੈ।
ਇਸ ਵਿਧੀ ਨਾਲ ਜਿਹੜਾ ਪਾਣੀ ਉਬਾਲਿਆ ਜਾਏਗਾ, ਉਸ ਨੂੰ ਹੀ ਗਰਮ ਪਾਣੀ ਕਹਿੰਦੇ ਆ। ਜਿਹੜਾ ਅੱਜ ਕੱਲ੍ਹ ਪੀਤਾ ਜਾਂਦਾ ਹੈ, ਇਸ ਨੂੰ ਗਰਮ ਪਾਣੀ ਨਹੀਂ ਕਹਿੰਦੇ। ਹਾਂ, ਇੱਕ ਆਮ ਤੌਰ ਤੇ ਹੁਣ ਹਰ ਵਾਰੀ ਤਾਂ ਆਪਾਂ ਚੌਥਾ ਪਾਣੀ ਨਹੀਂ ਉਬਾਲਾਂਗੇ, ਚੌਥਾ ਹਿੱਸਾ ਨਹੀਂ ਰੱਖਾਂਗੇ, ਤਾਂ ਇੱਕ ਹੋਰ ਪਰਿਭਾਸ਼ਾ ਵੀ ਮਿਲਦੀ ਹੈ ਕਿ ਜੇ ਪਾਣੀ ਨੂੰ ਉਬਾਲ ਦਿੱਤਾ ਜਾਵੇ ਔਰ ਉਬਾਲ ਕੇ ਠੰਡਾ ਕਰ ਲਿਆ ਜਾਵੇ, ਤੇ ਉਹ ਪਾਣੀ ਤੁਸੀਂ ਸਾਰੇ ਦਿਨ, ਸਵੇਰ ਦਾ ਉਬਲਿਆ ਸ਼ਾਮ ਤੱਕ ਪੀ ਸਕਦੇ ਹੋ।
ਠੀਕ ਹੈ ਜੀ।
ਉਸ ਨੂੰ ਵੀ ਗਰਮ ਪਾਣੀ ਕਹਾਂਗੇ, ਭਾਵੇਂ ਉਹਦਾ ਟੈਂਪਰੇਚਰ ਜਿਹੜਾ ਹੈ ਉਹ ਰੂਮ ਟੈਂਪਰੇਚਰ ਹੋ ਜਾਏ, ਲੇਕਿਨ ਉਹ ਉਸ਼ਣ ਜਲ ਹੀ ਕਹਿਲਾਏਗਾ।
ਠੀਕ ਹੈ। ਡਾਕਟਰ ਸਾਹਿਬ, ਇੱਕ ਹੋਰ ਲੋਕ ਸਵਾਲ ਪੁੱਛਦੇ, ਗਰਮ ਪਾਣੀ ਪੀਣ ਦੇ ਫਾਇਦੇ ਕੀ ਹੈ? ਇਹ ਵੀ ਇੱਕ ਚਰਚਾ ਹੁੰਦੀ ਹੈ ਆਮ ਆਪਣੇ ਘਰਾਂ 'ਚ।
ਸਰ, ਇਸ ਤੋਂ ਪਹਿਲਾਂ ਮੈਂ ਤੁਹਾਨੂੰ, ਆਪਣੇ ਦਰਸ਼ਕਾਂ ਨੂੰ ਇਹ ਦੱਸਣਾ ਚਾਹਾਂਗਾ ਕਿ ਗਰਮ ਪਾਣੀ ਕਰਨਾ ਕਿਵੇਂ ਹੈ।
ਠੀਕ ਹੈ ਜੀ।
ਉਬਾਲਣ ਦੀ ਕੀ ਵਿਧੀ ਹੈ ਇਹਦੀ?
ਠੀਕ ਹੈ ਜੀ।
ਸਰ, ਇਹਦਾ ਇੱਕਦਮ ਬਹੁਤ ਤੇਜ਼ ਅੱਗ ਤੇ ਰੱਖ ਕੇ, ਫੁੱਲ ਤੇ ਰੱਖ ਕੇ ਗੈਸ ਤੇ ਪਾਣੀ ਨੂੰ ਉਬਾਲਣਾ ਠੀਕ ਨਹੀਂ ਹੈ।
ਠੀਕ ਹੈ ਜੀ।
ਮਿੱਟੀ ਦਾ ਭਾਂਡਾ ਹੋਵੇ ਜਾਂ ਕਲਈ ਦਾ ਭਾਂਡਾ ਹੋਵੇ ਕੋਈ ਕੀਤਾ ਹੋਇਆ, ਉਹਦੇ 'ਚ ਪਾਣੀ ਨੂੰ ਸਲੋ ਹੀਟ, ਮੀਡੀਅਮ ਹੀਟ ਤੇ ਰੱਖਣਾ ਹੁੰਦਾ ਹੈ, ਬਿਨਾਂ ਢੱਕੇ ਪਾਣੀ ਨੂੰ ਪਕਾਉਣਾ ਹੁੰਦਾ ਜੀ।
ਠੀਕ ਹੈ ਜੀ।
ਜਦੋਂ ਪਾਣੀ 'ਚ ਝੱਗ ਆਉਣੇ ਬੰਦ ਹੋ ਜਾਣ, ਠੀਕ ਹੈ ਜੀ, ਤੇ ਪਾਣੀ ਉਬਲ ਜੇ, ਯਾਨੀ ਕਿ 5-10 ਮਿੰਟ ਹੋ ਜਾਣ ਉਬਲੇ ਨੂੰ, ਉਹ ਪਾਣੀ ਦਾ ਜਿਹੜਾ ਹੈ ਉਹਨੂੰ ਉਤਾਰ ਦਿਓ ਥੱਲੇ, ਯਾਨੀ ਕਿ ਬਿਨਾਂ ਢੱਕੇ ਪਾਣੀ ਨੂੰ ਉਬਾਲਣਾ ਹੈ। ਉਬਾਲ ਕੇ ਉਹਨੂੰ ਨੀਚੇ ਰੱਖ ਦਿਓ ਚੁੱਲ੍ਹੇ ਤੋਂ। ਉਹਨੂੰ ਫਿਰ ਢੱਕ ਦਿਓ।
ਠੀਕ ਹੈ ਜੀ।
ਢੱਕਣ ਤੋਂ ਬਾਅਦ ਜਿਹੜਾ ਪਾਣੀ ਆਪ ਠੰਡਾ ਹੋਵੇਗਾ, ਖੁਦ ਠੰਡਾ ਰੂਮ ਟੈਂਪਰੇਚਰ ਆ ਜਾਏਗਾ, ਉਸ ਨੂੰ ਪੀਣ ਵਾਸਤੇ ਕੋਸਾ ਹੋਵੇ ਭਾਵੇਂ ਠੰਡਾ ਹੋ ਜਾਏ, ਉਹ ਪਾਣੀ ਜਿਹੜਾ ਉੱਤਮ ਮੰਨਿਆ ਗਿਆ। ਜਿਸ ਨੂੰ ਆਪਾਂ ਉਲਟਾ ਕੇ ਕਹਿੰਦੇ ਕਿ ਐਂ ਕਰਕੇ ਮੱਗਾਂ ਨਾਲ ਜਾਂ ਗਲਾਸਾਂ ਨਾਲ ਉਲਟਾਉਂਦੇ ਜੋ ਪਾਣੀ ਨੂੰ ਠੰਡਾ ਕਰਦੇ ਆ, ਉਹ ਪਾਣੀ ਮੱਧਮ ਗੁਣ ਦਾ ਹੋ ਜਾਂਦਾ, ਉਹਦੇ ਗੁਣ ਘਟਦੇ ਆ। ਤੇ ਜਿਹੜਾ ਆਪਾਂ ਪੱਖੇ ਥੱਲੇ ਧਰ ਦਿੰਦੇ ਆ, ਫੂਕਾਂ ਮਾਰਦੇ ਆ, ਪੱਖਾ ਝੱਲ ਦਿੰਦੇ ਆ, ਉਹ ਪਾਣੀ ਜਿਹੜਾ ਹਾਨੀਕਾਰਕ ਹੁੰਦਾ। ਇਸ ਤਰ੍ਹਾਂ ਪਾਣੀ ਨੂੰ ਠੰਡੇ ਕਰਨ ਦੀ ਵਿਧੀਆਂ ਨੇ ਤੇ ਉਬਾਲਣ ਦੀ ਵੀ ਵਿਧੀਆਂ ਨੇ ਜੀ।
ਠੀਕ ਹੈ।
ਪਰ ਆਮ ਤੌਰ ਤੇ ਜਿਹੜਾ ਪਾਣੀ ਅਸੀਂ ਡੇਲੀ ਪੀਣਾ ਹੈ, ਉਹ ਅਸੀਂ ਇਹਨੂੰ ਸਿਰਫ ਉਬਾਲਾ ਦੇ ਕੇ 5-4 ਮਿੰਟ ਦਾ ਤੇ ਇਸ ਤਰੀਕੇ ਨਾਲ ਠੰਡਾ ਕਰਕੇ ਪੀਣਾ ਜਿਹੜਾ ਹੈ, ਉਹ ਖਾਣ ਪਾਨ 'ਚ ਪ੍ਰਯੋਗ ਕਰਨਾ ਚਾਹੀਦਾ। ਇਹ ਪਾਣੀ ਉਬਾਲਣ ਦੀ, ਉਹਨੂੰ ਠੰਡਾ ਕਰਨ ਦੀ ਵਿਧੀ ਹੈਗੀ, ਪੀਣ ਦੀ ਵਿਧੀ ਅੱਗੇ ਦੱਸਾਂਗੇ ਜੀ।
ਠੀਕ ਹੈ। ਡਾਕਟਰ ਸਾਹਿਬ, ਇੱਕ ਹੋਰ ਇੱਕ ਲੋਕਾਂ ਦੇ ਮਨ 'ਚ ਆਉਂਦਾ ਹੈਗਾ ਵੀ ਬਾਸੀ ਪਾਣੀ ਕਿਸ ਨੂੰ ਕਹਿੰਦੇ ਤੇ ਇਹ ਸਿਹਤ ਲਈ ਚੰਗਾ ਬਾਸੀ ਪਾਣੀ, ਕਿ ਬਾਸੀ ਪਾਣੀ ਨਹੀਂ ਪੀਣਾ ਚਾਹੀਦਾ ਸਾਨੂੰ?
ਸਰ, ਆਮ ਤੌਰ ਤੇ ਬਾਸੀ ਦੀ ਪਰਿਭਾਸ਼ਾ ਹੈ ਕਿ ਓਵਰਨਾਈਟ ਜਿਹੜਾ ਪਾਣੀ ਰਾਤ ਨੂੰ ਰੱਖ ਕੇ ਸਵੇਰੇ ਆਪਾਂ ਰੱਖ ਲੈਂਦੇ ਸਿਰਹਾਣੇ ਤੇ ਉਸ ਨੂੰ ਪੀਣ ਦੀ ਕੋਸ਼ਿਸ਼ ਕਰਦੇ ਹਾਂ, ਐਕਚੁਅਲੀ ਉਹ ਪਾਣੀ ਨਹੀਂ ਪੀਣਾ ਚਾਹੀਦਾ। ਬਾਸੀ ਪਾਣੀ ਦੇ ਜਿਹੜੇ ਅਵਗੁਣ ਹੁੰਦੇ, ਭਾਰੀ ਹੋ ਜਾਂਦਾ ਹੈ, ਉਹ ਹਲਕਾ ਨਹੀਂ ਹੁੰਦਾ ਜੀ। ਇਸ ਕਰਕੇ ਰਾਤ ਦਾ ਰੱਖਿਆ ਪਾਣੀ ਜਿਹੜਾ ਕਿਸੇ ਵੀ ਰੂਪ, ਭਾਵੇਂ ਤਾਂਬੇ 'ਚ ਰੱਖਿਆ, ਭਾਵੇਂ ਕਿਤੇ ਰੱਖਿਆ, ਉਹ ਪਾਣੀ ਨਹੀਂ ਪੀਣਾ ਚਾਹੀਦਾ ਜੀ। ਪਾਣੀ ਹਮੇਸ਼ਾ ਤੁਰੰਤ ਕੱਢ ਕੇ ਜ਼ਮੀਨ ਤੋਂ ਜਾਂ ਤੁਰੰਤ ਚਲਾ ਕੇ, ਅੱਗੇ ਵੀ ਐਂ ਹੁੰਦਾ ਸੀ ਸਰ ਕਿ ਜੇ ਕੂਏ ਹੁੰਦੇ ਸੀ, ਕੂਆਂ 'ਚੋਂ ਪਾਣੀ ਕੱਢਦੇ ਸੀ ਤੇ ਸਵੇਰ ਵੇਲੇ ਹੀ ਪੀਣ ਦਾ ਪਾਣੀ ਕੱਢਿਆ ਕਰਦੇ ਸੀਗੇ ਜੀ।
ਠੀਕ ਹੈ ਜੀ।
ਤੇ ਉਸ ਪਾਣੀ ਨੂੰ ਕੱਢ ਕੇ ਜਦੋਂ ਆਪਾਂ ਸਟੋਰ ਕਰਦੇ ਸੀਗੇ ਘੜਿਆਂ 'ਚ ਜਾਂ ਕਿਸੇ ਰੂਪ 'ਚ, ਤਾਂ ਉਸ ਨੂੰ ਅਸੀਂ ਅਗਲੇ ਦਿਨ ਉਹ ਘੜਾ ਧੋਂਦੇ ਸੀਗੇ, ਯਾਨੀ ਕਿ 24 ਘੰਟੇ ਬਾਅਦ ਉਸ ਪਾਣੀ ਨੂੰ ਪ੍ਰਯੋਗ ਨਹੀਂ ਕਰਦੇ ਸੀਗੇ, ਭਾਵੇਂ ਘੜਾ ਅੱਧਾ ਭਰਿਆ ਹੋਵੇ।
ਠੀਕ ਹੈ ਜੀ।
ਉਸ ਨੂੰ ਡੋਲ੍ਹ ਦਿੰਦੇ ਸੀਗੇ ਤੇ ਨਵਾਂ ਪਾਣੀ ਭਰਦੇ ਸੀ। ਇਹਦਾ ਮਤਲਬ ਇਹ ਹੈ ਕਿ ਫਰੈਸ਼ ਪਾਣੀ ਪੀਣਾ ਚਾਹੀਦਾ ਹੈ, ਬਾਸੀ ਪਾਣੀ ਨਹੀਂ ਪੀਣਾ ਚਾਹੀਦਾ ਜੀ।
ਠੀਕ ਹੈ ਜੀ। ਇੱਕ ਹੋਰ ਸਰ ਸਵਾਲ ਆ ਰਿਹਾ ਜੀ, ਪਾਣੀ ਪੀਣ ਦਾ ਸਹੀ ਢੰਗ ਕੀ ਹੈ? ਮਤਲਬ ਇਹ ਵੀ ਆਪਣੀ ਗੱਲ ਆਉਂਦੀ ਵੀ ਇੱਕ ਉਹ ਆਉਂਦਾ ਹੈਗਾ ਲੋਕਾਂ ਦੇ ਮਨ ਵਿੱਚ ਵੀ ਕੀ ਸਾਨੂੰ ਭੋਜਨ ਤੋਂ ਪਹਿਲਾਂ ਪਾਣੀ ਪੀਣਾ ਚਾਹੀਦਾ, ਕੀ ਵਿੱਚ ਪੀਣਾ ਚਾਹੀਦਾ, ਕਿ ਸਾਨੂੰ ਮਤਲਬ ਕਹਿਣ ਦਾ ਭੋਜਨ ਤੋਂ ਬਾਅਦ ਕਿੰਨੇ ਟਾਈਮ ਬਾਅਦ, ਇਹ ਲਗਾਤਾਰ ਮਨ ਚ ਆਉਂਦਾ ਵੀ ਅਸੀਂ ਕਦੋਂ ਪਾਣੀ ਪੀਏ, ਰੋਟੀ ਖਾਣ ਵੇਲੇ ਜਾਂ ਜਿਵੇਂ ਸਿਸਟਮ।
ਸਰ, ਇਸ ਸਵਾਲ ਦੇ ਜਵਾਬ 'ਚ ਬੜਾ ਸਪਸ਼ਟ ਆਯੁਰਵੇਦ 'ਚ ਲਿਖਿਆ ਹੈ ਕਿ ਜੇ ਤਾਂ ਪਾਣੀ ਭੋਜਨ ਤੋਂ ਪਹਿਲਾਂ ਕੀਤਾ ਜਾਏਗਾ, ਤਾਂ ਉਹ ਮੋਟਾਪੇ ਨੂੰ ਘਟਾਉਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਸਾਹਿਬ, ਉਹ ਕਫ ਨੂੰ ਵੀ ਘਟਾਉਂਦਾ ਹੈ।
ਠੀਕ ਹੈ ਜੀ।
ਇਸ ਲਈ ਜੇ ਪਹਿਲਾਂ ਤੁਸੀਂ ਆਪਣਾ ਮੋਟਾਪਾ ਦੂਰ ਕਰਨਾ ਸਰ, ਤਾਂ ਉਬਲਿਆ ਪਾਣੀ, ਜਿਹੜਾ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਪਾਣੀ ਕਿਹੜਾ ਹੋਏਗਾ, ਉਹ ਪਾਣੀ ਜੇ ਤੁਸੀਂ ਖਾਣੇ ਤੋਂ ਪਹਿਲਾਂ ਪੀਓਗੇ, ਤੁਰੰਤ ਪਹਿਲਾਂ ਪੀ ਲਓ ਜਾਂ 15 ਮਿੰਟ ਪਹਿਲਾਂ ਪੀ ਲਓਗੇ, ਤਾਂ ਉਹ ਮੋਟਾਪੇ ਨੂੰ ਘਟਾਏਗਾ, ਲੇਕਿਨ ਉਹ ਤੁਹਾਡੀ ਪਾਚਨ ਸ਼ਕਤੀ ਨੂੰ ਖਰਾਬ ਕਰਦਾ ਹੈ, ਗੜਬੜ ਕਰ ਦੇਗਾ ਜੀ।
ਗੜਬੜ ਕਰ ਦੂਗਾ।
ਇਸ ਤਰ੍ਹਾਂ ਹੀ ਜੇ ਤੁਸੀਂ ਬਾਅਦ 'ਚ ਪਾਣੀ ਪੀਓਗੇ, ਖਾਣਾ ਖਾਇਆ ਤੇ ਨਾਲ ਹੀ ਆਪਾਂ ਦੋ ਗਲਾਸ ਪਾਣੀ ਪੀ ਲਿਆ ਜਾਂ ਉੱਪਰ ਪੀ ਲਿਆ, ਤੇ ਉਸ ਕੰਡੀਸ਼ਨ 'ਚ ਵੀ ਜਿਹੜਾ ਹੈ ਉਹ ਪਾਣੀ ਤੁਹਾਡਾ ਵਜ਼ਨ ਵਧਾ ਦੇਗਾ, ਕਿਉਂਕਿ ਪਹਿਲੇ ਤੁਸੀਂ ਢਿੱਡ ਭਰ ਲਿਆ ਆਪਣਾ ਖਾਣੇ ਨਾਲ, ਉੱਪਰੋਂ ਪਾਣੀ ਨਾਲ ਉਸਨੂੰ ਹੋਰ ਤੁਸੀਂ ਐਡ ਕਰ ਲਿਆ, ਤਾਂ ਉਸ ਨਾਲ ਕੀ ਹੋਏਗਾ, ਤੁਹਾਡਾ ਜਿਹੜਾ ਵਜ਼ਨ ਵਧਣਾ ਸ਼ੁਰੂ ਹੋਏਗਾ। ਸਭ ਤੋਂ ਅੱਛਾ ਤਰੀਕਾ ਜਿਹੜਾ ਉਹ ਇਹ ਦੱਸਿਆ ਗਿਆ ਹੈ, ਭੋਜਨ ਦੇ ਨਾਲ ਪਾਣੀ ਪੀਣ ਦਾ ਤਰੀਕਾ, ਕਿ ਵਿਚਾਲੇ ਨਾਲ ਨਾਲ ਪਾਣੀ ਪੀਓ।
ਅੱਛਾ ਜੀ।
ਹਾਂ, ਕਿਉਂਕਿ ਵੈਸੇ ਵੀ ਜਦੋਂ ਆਪਾਂ ਨੇ ਪਿਛਲੇ ਐਪੀਸੋਡ ਦੱਸਿਆ ਸੀਗਾ ਕਿ ਸਾਡੇ ਪੇਟ ਦੇ ਤਿੰਨ ਹਿੱਸੇ ਹੁੰਦੇ ਆ ਜੀ। ਇੱਕ ਹਿੱਸਾ ਆਪਣੇ ਜਿਹੜਾ ਹਾਰਡ ਖਾਣਾ ਅਸੀਂ ਖਾਂਦੇ ਆ ਉਹਦੇ ਵਾਸਤੇ ਹੈ, ਤੇ ਇੱਕ ਹਿੱਸਾ ਅਸੀਂ ਲਿਕੁਇਡ ਲਈ ਰੱਖਦੇ ਹਾਂ, ਤੇ ਇੱਕ ਹਿੱਸਾ ਹਵਾ ਦੇ ਵਿਚਰਨ ਲਈ ਰੱਖਦੇ ਹਾਂ।
ਠੀਕ ਹੈ ਜੀ।
ਤਾਂ ਇਹਦਾ ਮਤਲਬ ਸਪਸ਼ਟ ਹੈ ਕਿ ਉਹ ਹਿੱਸਾ ਭਰਨ ਲਈ ਨਾਲ ਹੀ, ਭੋਜਨ ਦੇ ਨਾਲ ਹੀ ਪਾਣੀ ਪੀਣਾ ਪਏਗਾ, ਤਾਂ ਹੀ ਉਹ ਸੈਕਿੰਡ ਹਿੱਸਾ ਸਾਡਾ ਭਰੇਗਾ। ਤੀਜਾ ਹਿੱਸਾ ਹਵਾ ਲਈ ਛੱਡ ਦਾਂਗੇ ਆਪਾਂ। ਇਸ ਲਈ ਪਾਣੀ ਨੂੰ ਨਾਲ ਪੀਣਾ ਚਾਹੀਦਾ, ਨਾਲ ਨਾਲ ਹੀ ਪੀਣਾ ਚਾਹੀਦਾ, ਲੇਕਿਨ ਕਿਹੜਾ? ਜਿਹੜਾ ਉਬਾਲ ਕੇ ਠੰਡਾ ਕੀਤਾ ਹੋਵੇ ਉਸ ਪਾਣੀ ਨੂੰ।
ਇਹਦਾ ਮਤਲਬ ਇਹ ਹੋਇਆ ਸਰ, ਜਿਹੜੇ ਲੋਕ ਕਹਿੰਦੇ ਜੀ ਅਸੀਂ ਮਤਲਬ ਕਹਿੰਦਾ ਰੋਟੀ ਤੋਂ ਬਾਅਦ ਪਾਣੀ 2 ਘੰਟੇ ਨਹੀਂ ਪੀਣੀ, ਇਹ ਸਾਰਾ ਗਲਤ ਆ, ਮਤਲਬ ਵਿੱਚ ਪੀ ਲਓ।
ਨਹੀਂ, ਇਸੇ ਲਈ ਸਰ ਮੈਂ ਦੱਸਿਆ ਜਿਹੜੇ ਤਿੰਨ ਪੇਟ ਦੇ ਹਿੱਸੇ ਕੀਤੇ ਆਯੁਰਵੇਦ 'ਚ, ਉਹ ਪਾਣੀ ਦਾ ਨਾਲ ਹੀ ਪ੍ਰਯੋਗ ਹੈ, ਜਿਹੜਾ ਲਿਕੁਇਡ ਜਾਂ ਦਰਵ ਭਾਗ ਜਿਹਨੂੰ ਕਹਿੰਦੇ ਆ, ਇੱਕ ਹਿੱਸਾ ਠੋਸ ਭਾਗ ਨੂੰ, ਇੱਕ ਹਿੱਸਾ ਦਰਵ ਭਾਗ ਨੂੰ ਤੇ ਇੱਕ ਹਿੱਸਾ ਹਵਾ ਵਾਸਤੇ। ਤਾਂ ਦਰਵ ਫਿਰ ਤੁਸੀਂ 2 ਘੰਟੇ ਬਾਅਦ ਥੋੜ੍ਹੀ ਭਰੋਗੇ ਉਹਦੇ 'ਚ, ਦਰਵ ਤਾਂ ਨਾਲ ਹੀ ਖਾਣੇ ਦੇ ਨਾਲ ਹੀ ਚੱਲੇਗਾ ਨਾ ਜੀ। ਤੇ ਇਸ ਲਈ ਖਾਣੇ ਦੇ ਨਾਲ ਹੀ ਪਾਣੀ ਪੀਣਾ ਤੇ ਇਹ ਸਵਸਥ ਵਰਧਕ ਹੈ। ਤੁਹਾਡਾ ਜਿਹੜਾ ਵਜ਼ਨ ਹੈ, ਜਿਹੜੀ ਤੁਹਾਡੀ ਸਿਹਤ ਹੈਗੀ, ਉਸ ਨੂੰ ਮੇਨਟੇਨ ਕਰਨ ਵਾਸਤੇ ਪਾਣੀ ਜਿਹੜਾ ਨਾਲ ਪੀਣਾ ਚਾਹੀਦਾ ਜੀ।
ਹਾਂ, ਇਹਦਾ ਮਤਲਬ ਅਸੀਂ ਇਹ ਸਮਝ ਪਾਏ ਹਾਂ ਵੀ ਆਪਾਂ ਨੇ ਨਾ ਤਾਂ ਪਹਿਲਾਂ ਪਾਣੀ ਪੀਣਾ ਰੋਟੀ ਤੋਂ ਪਹਿਲਾਂ, ਨਾ ਰੋਟੀ ਤੋਂ ਬਾਅਦ ਪੀਣਾ, ਤੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਲੈ ਸਕਦੇ, ਜਿਵੇਂ ਡਾਕਟਰ ਸਾਹਿਬ ਆਯੁਰਵੇਦ ਦੇ ਹਿਸਾਬ ਨਾਲ।
ਹਾਂ, ਪਾਣੀ ਕਿੰਨਾ ਜੀ? ਇਹ ਕੁਐਸਚਨ ਇਹ ਵੀ ਹੈ ਕਿ ਓਨਾ ਪਾਣੀ ਪੀਓ ਕਿ ਉਹ ਤੁਹਾਡਾ ਜਿਹੜਾ ਖਾਣਾ ਹੈਗਾ ਉਹ ਗਿੱਲਾ ਹੋ ਜੇ।
ਠੀਕ ਹੈ ਜੀ।
ਉਹ ਬੱਧ ਅਵਸਥਾ 'ਚ ਨਾ ਰਵੇ, ਬੱਧਿਆ ਜਿਹਾ ਨਾ ਰਵੇ, ਉਹ ਗਿੱਲਾ ਹੋ ਕੇ ਡਿਸਪੈਰੇਟ ਹੋ ਜੇ ਤੇ ਫੈਲ ਕੇ ਉਹ ਪਾਚਨ ਸ਼ਕਤੀ ਦੇ ਅਨੁਸਾਰ ਪਚਨ ਹੋ ਜੇ ਉਹਦਾ।
ਠੀਕ ਹੈ ਜੀ।
ਇੰਨਾ ਕੁ ਪਾਣੀ ਪੀਣਾ ਚਾਹੀਦਾ।
ਹਾਂਜੀ, ਇੱਕ ਡਾਕਟਰ ਸਾਹਿਬ ਹੋਰ ਮਨ ਚ ਆਉਂਦਾ ਲੋਕਾਂ ਦੇ ਵੀ ਕੀ ਗਰਮ ਪਾਣੀ ਹਾਨੀਕਾਰਕ ਵੀ ਹੋ ਸਕਦਾ ਪੀਣਾ ਜਿਹੜਾ, ਇਹ ਵੀ ਸਵਾਲ ਆਉਂਦਾ ਲੋਕਾਂ ਦੇ ਮਨ 'ਚ।
ਸਰ, ਪਹਿਲੀ ਗੱਲ ਤਾਂ ਇਹੀ ਹੈ ਕਿ ਗਰਮ ਪਾਣੀ ਜਿਵੇਂ ਪਰਿਭਾਸ਼ਾ ਦੱਸੀ ਹੈ ਉਸ ਤਰ੍ਹਾਂ ਦਾ ਹੋਵੇ ਤਾਂ ਉਹ ਕੋਈ ਨੁਕਸਾਨ ਨਹੀਂ ਕਰਦਾ, ਲੇਕਿਨ ਕੁਝ ਅਵਸਥਾਵਾਂ ਐਸੀ ਸਰੀਰ ਦੀ ਹੋ ਜਾਂਦੀ ਹੈ, ਜਿਵੇਂ ਕਿ ਕਿਸੇ ਨੂੰ ਪਿੱਤ ਦਾ ਬੁਖਾਰ ਚੜ੍ਹਿਆ ਹੈ, ਕਿਸੇ ਨੂੰ ਪੀਲੀਆ ਹੋਇਆ ਪਿਆ ਹੈ, ਕਿਸੇ ਨੂੰ ਦਸਤ ਲੱਗੇ ਹੈ, ਕੋਈ ਪ੍ਰਲਾਪ ਕਰ ਰਿਹਾ ਹੈ, ਕੋਈ ਇਸ ਤਰ੍ਹਾਂ ਦੀ ਅਵਸਥਾਵਾਂ 'ਚ ਅਸੀਂ ਗਰਮ ਪਾਣੀ ਕਈ ਵਾਰੀ ਨਹੀਂ ਦਿੰਦੇ।
ਠੀਕ ਹੈ ਜੀ।
ਕਈ ਵਾਰੀ ਠੰਡਾ ਪਾਣੀ ਵੀ ਦੇਣਾ ਪੈਂਦਾ ਜੀ।
ਠੀਕ ਹੈ ਡਾਕਟਰ ਸਾਹਿਬ।
ਤੇ ਇਹ ਨਹੀਂ ਜ਼ਰੂਰੀ ਹੈ ਕਿ, ਪਰ ਉਹ ਉਬਾਲ ਕੇ ਠੰਡਾ ਕੀਤਾ ਪਾਣੀ ਹੀ ਦੇਣਾ ਪੈਂਦਾ, ਕਿਉਂਕਿ ਆਯੁਰਵੇਦ 'ਚ ਦੋ ਤਰ੍ਹਾਂ ਦਾ ਪਾਣੀ ਸੀ ਮੈਂ ਦੱਸਿਆ, ਇੱਕ ਔਸ਼ਧੀ ਵਾਲਾ ਪਾਣੀ ਉਬਾਲ ਕੇ, ਜਿਹਨੂੰ ਆਪਾਂ ਕਾੜ੍ਹਾ ਆਮ ਭਾਸ਼ਾ 'ਚ ਕਹਿ ਦਿੰਦੇ, ਜਾਂ ਹਲਕਾ ਉਬਾਲਿਆ, 5-4 ਮਿੰਟ ਉਬਾਲ ਕੇ ਪਾਣੀ ਗਰਮ ਕੀਤਾ ਹੁੰਦਾ ਹੈ, ਉਹ ਤਾਂ ਜਿੰਨਾ ਮਰਜ਼ੀ ਪੀ ਲਓ ਜੀ।
ਠੀਕ ਹੈ।
ਲੇਕਿਨ ਜਿਹੜਾ ਆਮ ਪਾਣੀ ਹੈ, ਜਿਹੜਾ ਆਪਾਂ ਉਬਾਲ ਕੇ ਰੱਖਿਆ ਹੈ, ਉਹ ਉਨਾ ਹੀ ਪੀਣਾ ਚਾਹੀਦਾ ਜਿੰਨੀ ਸਾਡੀ ਪਿਆਸ ਹੈ। ਔਰ ਕਦੋਂ ਪੀਣਾ ਚਾਹੀਦਾ, ਇੱਕ ਬੜਾ ਸਵਾਲ ਹੈ ਜੀ ਕਿ ਪਾਣੀ ਕਦੋਂ ਪੀਏ ਜੀ।
ਅਰੇ ਜਦੋਂ ਤੁਹਾਨੂੰ ਪਿਆਸ ਲੱਗੀ ਹੈ, ਪਾਣੀ ਉਦੋਂ ਹੀ ਪੀਣਾ ਚਾਹੀਦਾ, ਨਾ ਕਿ ਅੱਗੇ ਗਲਾਸ ਆਇਆ ਤਾਂ ਤੁਸੀਂ ਅੰਦਰ ਪਾ ਲਿਆ। ਪਾਣੀ ਉਦੋਂ ਪੀਣਾ ਚਾਹੀਦਾ ਜਦੋਂ ਪਿਆਸ ਲੱਗੇ, ਤੇ ਖਾਣੇ ਦੇ ਨਾਲ ਪੀ ਲਓ, ਤੇ ਬਿਨਾਂ ਪਿਆਸ ਤੋਂ ਅਨਵਾਂਟਿਡ ਕੁਆਂਟੀਟੀ 'ਚ ਪਾਣੀ ਵੀ ਨਹੀਂ ਪੀਣਾ ਚਾਹੀਦਾ ਜੀ।
ਇੱਕ ਡਾਕਟਰ ਸਾਹਿਬ, ਹੋਰ ਇੱਥੇ ਮਨ 'ਚ ਲੋਕਾਂ ਦਾ ਆਉਂਦਾ ਵੀ ਸਾਨੂੰ ਕਈ ਵਾਰ ਕਹਿੰਦਾ ਸਵੇਰੇ ਉੱਠ ਕੇ ਇੱਕਦਮ ਪਾਣੀ ਪੀਣਾ ਚਾਹੀਦਾ, ਜਾਂ ਮਤਲਬ ਸਾਨੂੰ ਕਿਵੇਂ ਪਾਣੀ ਨੂੰ ਪੀਣਾ ਵੀ ਕਿਵੇਂ ਚਾਹੀਦਾ, ਵੀ ਸਾਹ ਦੇ ਨਾਲ ਪੀਣਾ ਚਾਹੀਦਾ ਵੀ ਸਾਹ ਨਾਲ, ਉਹ ਵੀ ਦੱਸੋ ਸਰ ਵੀ ਆਪਾਂ ਪਾਣੀ ਦਾ ਵਿਧੀ, ਪੀਣ ਦੀ ਵਿਧੀ ਵੀ ਕੀ ਹੈ?
ਜੀ ਸਰ, ਮੈਂ ਪਿਛਲੇ ਵੀ ਐਪੀਸੋਡ ਦੱਸਿਆ ਸੀਗਾ ਕਿ ਨਿਸ਼ਾਂਤੇ ਪਿਬੇਤ ਵਾਰੀ। ਜਦੋਂ ਰਾਤ ਖਤਮ ਹੋ ਜਾਏ, ਯਾਨੀ ਕਿ ਦਿਨ ਚੜ੍ਹ ਜੇ। ਨਿਸ਼ਾ ਦਾ ਮਤਲਬ ਰਾਤ ਹੁੰਦਾ ਜੀ। ਜਦੋਂ ਰਾਤ ਖਤਮ ਹੋਵੇ, ਸਵੇਰ ਹੋ ਜਾਏ, ਉਦੋਂ ਪਿਬੇਤ ਵਾਰੀ ਦਾ ਮਤਲਬ ਹੈ ਪਾਣੀ, ਵਾਰੀ ਕਹਿੰਦੇ ਪਾਣੀ ਨੂੰ, ਕਿ ਪਾਣੀ ਪੀਣਾ ਚਾਹੀਦਾ, ਯਾਨੀ ਕਿ ਉੱਠ ਕੇ ਸਵੇਰੇ ਪਾਣੀ ਪੀਣਾ ਚਾਹੀਦਾ, ਪਰ ਕਿਹੜਾ? ਫਰੈਸ਼ ਪਾਣੀ ਕੱਢ ਕੱਢ ਕੇ ਪੀਓ।
ਠੀਕ ਹੈ ਜੀ।
ਠੀਕ ਹੈ ਜੀ, ਰਾਤ ਦਾ ਪਾਣੀ ਨਹੀਂ ਪੀਣਾ, ਫਰੈਸ਼ ਪਾਣੀ ਪੀਣਾ ਚਾਹੀਦਾ ਜੀ, ਜਾਂ ਘੜੇ 'ਚ ਰੱਖਿਆ ਹੋਵੇ ਤਾਂ ਉਹ ਪੀਤਾ ਜਾ ਸਕਦਾ ਜੀ।
ਠੀਕ ਹੈ ਡਾਕਟਰ ਸਾਹਿਬ, ਇੱਕ ਹੋਰ ਲਾਸਟ ਵਿੱਚ ਆਪਣਾ ਇੱਕ ਕਿਹੜੀਆਂ ਅਵਸਥਾਵਾਂ ਵਿੱਚ ਪਾਣੀ ਨਹੀਂ ਪੀਣਾ ਚਾਹੀਦਾ, ਇਹ ਵੀ ਆਪਣੀ ਤੁਸੀਂ ਸਾਡੇ ਨਾਲ ਦੱਸੋ ਸਾਨੂੰ, ਦਰਸ਼ਕਾਂ ਨੂੰ।
ਉਹੀ ਸਰ, ਜਿੱਥੇ ਵੀ ਮੈਂ ਦੱਸਿਆ ਸੀ ਕਿ ਕਿਸੇ ਨੂੰ ਜੇ ਅਣਪਚ ਹੋਵੇ, ਬਈ ਪਾਣੀ ਖਾਧਾ ਤੇ ਪੇਟ 'ਚ ਹੀ ਪੈ ਰਿਹਾ ਜੀ, ਤਾਂ ਹਜ਼ਮ ਨਹੀਂ ਹੋਇਆ, ਸਾਡੇ ਤਾਂ ਹਜ਼ਮ ਨਹੀਂ ਹੁੰਦਾ, ਜੇ ਮਰੀਜ਼ ਵੀ ਆਉਂਦੇ ਆ।
ਅੱਛਾ ਜੀ।
ਉਸ ਅਵਸਥਾ 'ਚ ਜੇ ਬੰਦਾ, ਬੱਚਾ ਜਾਂ ਰੋਗੀ ਜਿਹੜਾ ਹੈ, ਉਹ ਸਾਨੂੰ ਇਹ ਕਹੇ ਕਿ ਮੇਰੀ ਇਸ ਤਰ੍ਹਾਂ ਦੀ ਅਵਸਥਾ ਹੈਗੀ, ਤਾਂ ਉਸ ਤੇ ਅਸੀਂ ਪਾਣੀ ਜਿਹੜਾ ਹੈ ਉਹ ਨਾਲ ਪੀਣਾ ਵੀ ਅਲਾਉਡ ਨਹੀਂ ਕਰਦੇ, ਅੱਗੇ ਪਿੱਛੇ ਦੀ ਤਾਂ ਗੱਲ ਹੀ ਨਹੀਂ ਹੈ। ਉਸ ਨੂੰ ਬਾਅਦ 'ਚ ਥੋੜ੍ਹਾ ਘੁੱਟ ਘੁੱਟ ਕਰਕੇ ਪਾਣੀ ਦੇਣਾ ਪੈਂਦਾ ਹੈ, ਬਈ ਇਸ ਨੂੰ ਪਾਣੀ ਨੂੰ ਤੂੰ ਹਰ ਥੋੜ੍ਹੀ ਥੋੜ੍ਹੀ ਦੇਰ ਬਾਅਦ ਦੋ ਦੋ ਘੁੱਟ ਪਾਣੀ ਪੀ, ਤਾਂ ਕਿ ਉਹ ਜਿਹੜਾ ਅਜੀਰਨ ਖਾਣੇ 'ਚ ਹੋਇਆ ਪਿਆ ਹੈ, ਉਹ ਸਿਰਫ ਗਰਮ ਪਾਣੀ ਜਿਹੜਾ ਠੰਡਾ ਹੋਇਆ ਹੁੰਦਾ ਉਹ ਪੀਣਾ ਚਾਹੀਦਾ, ਲੇਕਿਨ ਥੋੜ੍ਹੀ ਥੋੜ੍ਹੀ ਮਾਤਰਾ 'ਚ ਘੁੱਟ ਘੁੱਟ ਕਰਕੇ ਔਰ ਕਈ ਵਾਰੀ 'ਚ ਦਿਨ 'ਚ ਬਾਰ-ਬਾਰ ਪੀਣਾ ਚਾਹੀਦਾ, ਤਾਂ ਜਾ ਕੇ ਉਹਦਾ ਅਜੀਰਨ ਠੀਕ ਹੋਏਗਾ, ਤਾਂ ਉਹਦਾ ਸਵਾਸਥ ਠੀਕ ਹੋਏਗਾ ਜੀ।
ਠੀਕ ਹੈ ਡਾਕਟਰ ਸਾਹਿਬ, ਇੱਕ ਹੁਣ ਲਾਸਟ ਵਿੱਚ ਆਪਾਂ ਐਂਡ ਕਰਨ ਲੱਗੇ, ਜਿਵੇਂ ਹੁਣ ਸਾਨੂੰ ਪਤਾ ਹੈਗਾ ਵੀ ਸਾਡੇ ਪੰਜਾਬ ਵਿੱਚ ਜਿਹੜਾ ਲੁਧਿਆਣੇ ਦਾ ਇਲਾਕਾ ਹੈਗਾ, ਉੱਥੇ ਬਹੁਤ ਵੱਡੀ ਇੰਡਸਟਰੀ ਆਪਣੀ ਲੱਗੀ ਹੋਈ ਹੈ, ਜਿਹੜੀ ਲੈਦਰ ਇੰਡਸਟਰੀ ਵੀ ਹੈ, ਟੈਨਿੰਗ ਇੰਡਸਟਰੀ ਹੈ, ਸਾਰਾ ਕੱਪੜੇ ਦੀ ਇੰਡਸਟਰੀ ਹੈ ਸਾਰਾ।
ਜੀ ਜੀ।
ਉਹ ਜਿਹੜਾ ਬੁੱਢਾ ਦਰਿਆ 'ਚ ਪਾਣੀ ਜਾ ਰਿਹਾ ਸਾਰਾ ਉਹ ਫੈਲਦਾ ਹੋਇਆ, ਤਾਂ ਉਹ ਜਾ ਕੇ ਸਤਲੁਜ 'ਚ ਗਿਰਦਾ ਹੈਗਾ, ਤੇ ਅੱਗੇ ਜਿਹੜਾ ਬਿਆਸ ਤੇ ਸਤਲੁਜ ਮਿਲ ਕੇ ਹਰੀਕੇ ਪੱਤਣ ਜਦੋਂ ਮਿਲਦਾ, ਉਹ ਜਿਹੜਾ ਨਹਿਰਾਂ ਨਿਕਲਦੀਆਂ ਅੱਗੋਂ, ਉਹੀ ਸਾਡੇ ਮਤਲਬ ਫਾਜ਼ਿਲਕਾ ਇਲਾਕਾ, ਅਬੋਹਰ ਇਲਾਕਾ, ਇਹਨਾਂ ਇਲਾਕਿਆਂ 'ਚ ਪਾਣੀ ਜਾਂਦਾ ਹੈਗਾ, ਉਹ ਖੇਤਾਂ ਨੂੰ ਵੀ ਲੱਗਦਾ ਹੈਗਾ ਤੇ ਲੋਕ ਵੀ ਉੱਥੇ ਪੀਂਦੇ ਹੈਗੇ।
ਹਾਂਜੀ ਹਾਂਜੀ।
ਤੇ ਉਹੀ ਰਾਜਸਥਾਨ ਨੂੰ ਵੀ ਜਾ ਰਿਹਾ।
ਜੀ ਜੀ ਜੀ।
ਤਾਂ ਡਾਕਟਰ ਸਾਹਿਬ, ਇਹ ਦੇਖੋ ਇੰਨਾ ਕੈਮੀਕਲ ਪਾਣੀ ਵਿੱਚ ਚਲਾ ਗਿਆ, ਇਹ ਸਾਡੀ ਸਿਹਤ ਲਈ ਠੀਕ ਹੈ? ਤੁਸੀਂ ਉੱਥੇ ਲਗਾਤਾਰ 20 ਸਾਲ ਕੰਮ ਕੀਤਾ ਉਸ ਇਲਾਕੇ 'ਚ, ਢਿੰਗਾਂ ਵਾਲੀ ਪਿੰਡ ਤੁਸੀਂ ਦੱਸਿਆ ਵੀ ਸੀ, ਮੇਰਾ ਆਯੁਰਵੈਦਿਕ ਮੈਂ ਸਰਵ ਸੇਵਾ ਨਿਭਾਈ ਉੱਥੇ ਲੋਕਾਂ 'ਚ।
ਜੀ।
ਵੀ ਤੁਹਾਡੇ ਉਸ ਸਮੇਂ ਤੁਸੀਂ ਕੀ ਦੇਖਿਆ ਡਾਕਟਰ ਸਾਹਿਬ, ਤੇ ਕੀ ਇਹ ਪਾਣੀ ਬਹੁਤ ਕਿੰਨਾ ਹਾਨੀਕਾਰਕ ਆ, ਇਹ ਜਿਹੜਾ ਪਾਣੀ ਜਿਹੜਾ ਇੰਨਾ ਟੌਕਸਿਕ ਪਾਣੀ ਜਾ ਰਿਹਾ ਉੱਥੇ?
ਜੀ ਸਰ।
ਹਾਂਜੀ।
ਐਕਚੁਅਲੀ ਸਰ, ਸਾਡੀ ਵਿਡੰਬਨਾ ਇਹ ਹੈਗੀ ਕਿ ਸਾਡਾ ਭਾਰਤ ਦੇਸ਼ ਜਿਹੜਾ ਨਾ ਜੀ, ਵਾਟਰ ਟੌਕਸਿਕ ਦੇ ਵਿੱਚ 122 ਦੇਸ਼ਾਂ ਚੋਂ 120ਵੇਂ ਸਥਾਨ ਤੇ ਹੈ, ਯਾਨੀ ਕਿ ਇੱਥੇ ਇੰਨਾ ਟੌਕਸਿਕ ਵਾਟਰ ਸਾਨੂੰ ਮਿਲ ਰਿਹਾ ਪੀਣ ਨੂੰ ਕਿ ਅਸੀਂ ਦੁਨੀਆ ਦੇ 122 ਦੇਸ਼ਾਂ ਚੋਂ ਬਹੁਤ ਮਤਲਬ ਟੌਪ ਤੇ ਬੈਠੇ ਹਾਂ, 120ਵਾਂ ਸਥਾਨ ਸਾਡਾ ਹੀ ਹੈ।
ਹਾਂਜੀ, ਅੱਛਾ ਜੀ।
ਦੋ ਕੁ ਦੇਸ਼ ਪਿੱਛੇ ਜਿਹੜੇ ਸਾਡੇ ਜ਼ਿਆਦਾ ਮਾੜਾ ਪਾਣੀ ਪੀਂਦੇ, ਅਸੀਂ ਬਹੁਤ ਮਾੜਾ ਪਾਣੀ ਪੀ ਰਹੇ ਹਾਂ।
ਅੱਛਾ ਜੀ।
ਔਰ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਅਬੋਹਰ ਦੇ ਇਲਾਕੇ 'ਚ, ਰਾਜਸਥਾਨ ਕੈਨਾਲ ਵਗੈਰਾ, ਜਿਸ ਇਲਾਕੇ 'ਚ ਮੈਂ ਰਿਹਾ ਹਾਂ, ਗੰਗਾਨਗਰ ਦੇ ਇਲਾਕੇ, ਅਬੋਹਰ ਦੇ ਇਲਾਕੇ 'ਚ, ਉੱਥੇ ਸਰ ਜਦ ਮੈਂ ਗਿਆ ਸਾਨੂੰ ਬੜਾ ਅਜੀਬ ਲੱਗਿਆ ਕਿ ਬੜੀ ਬੜੀ ਡਿੱਗੀਆਂ ਬਣੀ ਹੋਈਆਂ, ਡਿੱਗੀਆਂ 'ਚ ਪਾਣੀ ਆਉਂਦਾ ਨਹਿਰੀ।
ਹਾਂਜੀ।
ਤੇ ਸਰ ਉਹ ਪਾਣੀ ਹੀ ਪੀਣਾ ਪੈਂਦਾ ਸੀਗਾ। ਤੇ ਉੱਥੇ ਮੈਂ ਇਹ ਦੇਖਿਆ ਕਿ ਜਿਹੜੀ ਬਿਮਾਰੀਆਂ ਮੈਨੂੰ ਦੇਖਣ ਮਿਲੀ, ਉਹ ਮੇਨ ਤਾਂ ਸੀ ਕਿ ਅੱਖਾਂ ਬੜੀ ਦੁਖਦੀਆਂ ਸੀ ਪੇਸ਼ੈਂਟ ਦੇ ਉੱਤੇ, ਉਹ ਨਹਾਉਂਦੇ ਧੋਂਦੇ ਸੀ।
ਹਾਂਜੀ।
ਦੂਜਾ ਚਮੜੀ ਦੇ ਰੋਗ ਬਹੁਤ ਹੁੰਦੇ ਸੀ ਉੱਥੇ।
ਠੀਕ ਹੈ ਜੀ।
ਇਸ ਤੋਂ ਇਲਾਵਾ ਪੇਟ ਦੀ ਬਿਮਾਰੀਆਂ, ਪੇਟ 'ਚ ਕੀੜੇ, ਖੂਨ ਦੀ ਘਾਟ ਹੋ ਜਾਣਾ ਕੀੜਿਆਂ ਕਰਕੇ ਜਾਂ ਕਿਸੇ ਵੀ ਕਾਰਨ ਤੋਂ, ਇਹ ਬਿਮਾਰੀਆਂ ਬਹੁਤ ਦੇਖਿਆ ਜੀ। ਦਸਤਾਂ ਦੀ, ਉਲਟੀਆਂ ਦੀ ਔਰ ਟਾਈਫਾਇਡ ਦੀ ਬਿਮਾਰੀ ਬਹੁਤ, ਹਰ ਬੰਦੇ ਨੂੰ ਮੰਨੋ ਟਾਈਫਾਇਡ ਹੋ ਗਿਆ ਜੀ, ਮੰਨੋ ਟਾਈਫਾਇਡ ਹੋਇਆ ਹੈ, ਐਸੇ ਕਰਕੇ ਬੋਲਦੇ, ਇਸ ਤਰ੍ਹਾਂ ਬੋਲਦੇ ਸੀ ਜੀ ਉਹ। ਤੇ ਉੱਥੇ ਮੈਂ ਇਹ ਦੇਖਿਆ, ਲੇਕਿਨ ਸਰ ਇੱਕ ਹੋਰ ਚੀਜ਼ ਦੇਖੀ ਮੈਂ ਉੱਥੇ।
ਹਾਂਜੀ।
ਇੱਕ ਤਾਂ ਉੱਥੇ ਦਾ ਹਵਾ ਗਰਮ ਸੀ, ਰੁੱਖ ਸੀਗੀ।
ਹਾਂਜੀ।
ਦੂਜਾ ਸਰ ਉਹ ਲੋਕ ਨਾ ਮਿਰਚਾਂ ਬਹੁਤ ਖਾਂਦੇ ਸੀਗੇ।
ਠੀਕ ਹੈ ਜੀ।
ਮਤਲਬ ਉਹ ਮਿਰਚ ਜਿਹੜੀ ਹੈ ਪੇਟ ਦੀ ਸਾਰੀ ਬਿਮਾਰੀਆਂ ਵਾਸਤੇ ਇੱਕ ਅੱਛੀ ਔਸ਼ਧੀ ਮੰਨੀ ਗਈ ਉਸ ਇਲਾਕੇ 'ਚ, ਜਿੱਥੇ ਇਸ ਤਰ੍ਹਾਂ ਦਾ ਪਾਣੀ ਮਿਲਦਾ ਸੀਗਾ।
ਠੀਕ ਹੈ।
ਤਾਂ ਮੈਂ ਦੇਖਿਆ ਕਿ ਉਸ ਇਲਾਕੇ 'ਚ ਪਾਣੀ ਕਾਫੀ ਗੰਦਾ ਸਾਨੂੰ ਵੀ ਮਿਲਿਆ ਪੀਣ ਨੂੰ ਜੀ।
ਹਾਂਜੀ।
ਅਸੀਂ ਵੀ ਮਤਲਬ ਕਦੇ ਫਿਟਕਰੀ ਮਾਰਦੇ ਸੀ। ਉੱਥੇ ਦੇ ਇਲਾਕਾ 'ਚ ਪਾਣੀ ਸ਼ੁੱਧ ਕਿਵੇਂ ਕਰਦੇ ਸੀ, ਉਹ ਮੈਂ ਦੱਸਦਾ ਥੋੜ੍ਹਾ ਜਿਹਾ।
ਹਾਂਜੀ।
ਕਿ ਉਹ ਜਿਵੇਂ ਇੱਕ ਅਸੀਂ ਤਾਂ ਘੜੇ ਮੰਗਾਉਂਦੇ ਸੀ ਜੀ, ਘੜਿਆਂ 'ਚ ਫਿਟਕਰੀ ਪਾ ਲੈਂਦੇ ਸੀ ਥੋੜ੍ਹੀ ਥੋੜ੍ਹੀ ਜੀ।
ਠੀਕ ਹੈ ਜੀ।
ਤੇ ਰਾਤ ਨੂੰ ਰੱਖਦੇ ਸੀ, ਸਵੇਰੇ ਉੱਤੋਂ ਨਿਤਾਰ ਕੇ ਉਹ ਪਾਣੀ ਪੀਂਦੇ ਸੀਗੇ ਜੀ।
ਠੀਕ ਹੈ ਜੀ।
ਤੇ ਉੱਥੇ ਜਿਹੜੇ ਲੋਕ ਨੇ, ਜਿਹੜੇ ਮਤਲਬ ਗੁੰਜਾਇਸ਼ ਰੱਖਦੇ ਸੀ, ਉਹ ਘਰਾਂ 'ਚ ਡਿੱਗੀਆਂ ਬਣਾਉਂਦੇ ਸੀ, ਛੋਟੀ ਛੋਟੀਆਂ ਖੂਹੀਆਂ ਬਣਾਉਂਦੇ ਸੀਗੇ।
ਠੀਕ ਹੈ ਜੀ।
ਉਹਨੂੰ ਵਾਟਰ ਰਿਜ਼ਰਵਾਇਰ ਕਹਿ ਦਿੰਦੇ ਆ।
ਠੀਕ ਹੈ।
ਉਹਦੇ 'ਚ ਉਹ ਆਪਣਾ ਲਿਆ ਕੇ ਪਾਣੀ ਕਿਸੇ ਵੀ ਟੈਂਕਰ ਨਾਲ ਭਰ ਲੈਂਦੇ ਸੀਗੇ। ਭਰ ਕੇ ਸਰ ਉਹ ਉਹਨਾਂ 'ਚ ਫਟਕੜੀ ਪਾਉਂਦੇ ਸੀਗੇ ਤੇ ਉਸ ਤੋਂ ਬਾਅਦ ਉਸ ਨੂੰ ਸੈਡੀਮੈਂਟ ਹੋਣ ਦਿੰਦੇ ਸੀ ਰਾਤ ਨੂੰ।
ਠੀਕ ਹੈ ਜੀ।
ਤੇ ਜਦੋਂ ਉਹ ਨਿੱਤਰ ਜਾਂਦਾ ਸੀ ਸੈਡੀਮੈਂਟੇਸ਼ਨ ਨਾਲ, ਉਹਦੇ ਜਿਹੜੀ ਕੋਈ ਵੀ ਇੰਪਿਉਰਿਟੀ ਸੀ ਉਹ ਬਹਿ ਜਾਂਦੀ ਸੀ ਥੱਲੇ।
ਠੀਕ ਹੈ ਜੀ।
ਤਾਂ ਉਹ ਸਵੇਰੇ ਸਵੇਰੇ ਪਾਣੀ ਕੱਢਦੇ ਸੀ ਪੀਣ ਦਾ, ਆਪਣੇ ਘੜੇ ਉਸ ਡਿੱਗੀ ਚੋਂ ਸਵੇਰੇ ਸਵੇਰੇ ਭਰਦੇ, ਸਾਰਾ ਦਿਨ ਨਹੀਂ ਚਲਾਉਂਦੇ ਸੀ।
ਠੀਕ ਹੈ।
ਸਾਰਾ ਦਿਨ ਬਾਲਟੀ ਨਹੀਂ ਮਾਰਦੇ ਸੀ ਉਸ 'ਚ।
ਠੀਕ ਹੈ ਜੀ।
ਤੇ ਉਂਝ ਵੀ ਇਹ ਮਤਲਬ ਇੱਕ ਅੱਛਾ ਤਰੀਕਾ ਹੈ ਕਿ ਆਯੁਰਵੇਦ 'ਚ ਵੀ ਲਿਖਿਆ ਹੈ ਕਿ ਸਵੇਰ ਦਾ ਪਾਣੀ ਕਲੈਕਟ ਕਰਨਾ ਚਾਹੀਦਾ ਪੀਣ ਲਈ।
ਠੀਕ ਹੈ ਜੀ।
ਕਿਸੇ ਵੀ ਪ੍ਰਯੋਗ ਲਈ, ਨਹਾਉਣ ਲਈ ਤਾਂ ਹੀ ਸਵੇਰ ਦਾ ਪਾਣੀ। ਤੇ ਅੱਗੇ ਜਿਹੜੇ ਖੂਹ 'ਚ ਅਸੀਂ ਪਾਣੀ ਭਰਦੇ ਸੀ, ਉਦੋਂ ਵੀ ਸਵੇਰ ਨੂੰ ਪਾਣੀ ਭਰ ਲੈਂਦੇ ਸੀ ਆਪਣੇ ਘਰਾਂ 'ਚ। ਸਵੇਰ ਦਾ ਪਾਣੀ ਦਾ ਮਤਲਬ ਇਹ ਹੁੰਦਾ ਜੀ ਕਿ ਰਾਤ ਨੂੰ ਪਾਣੀ ਸਥਿਰ ਹੋ ਜਾਂਦਾ ਹੈ।
ਠੀਕ ਹੈ ਜੀ।
ਤੇ ਉਹਦੀ ਇੰਪਿਉਰਿਟੀ ਥੱਲੇ ਬਹਿ ਜਾਂਦੀ ਹੈ ਤੇ ਨਿਤਰਿਆ ਪਾਣੀ ਉੱਪਰ ਰਹਿੰਦਾ ਸੀਗਾ ਜੀ, ਤੇ ਉਹ ਪਾਣੀ ਕਲੈਕਟ ਕਰਕੇ ਅਸੀਂ ਵਰਤਦੇ, ਯਾਨੀ ਕਿ ਪਿਓਰ ਪਾਣੀ ਪੀਣ ਦੀ ਕੋਸ਼ਿਸ਼ ਕੀਤੀ ਜਾਂਦੀ ਸੀ ਉਸ ਤਰੀਕੇ ਨਾਲ ਵੀ।
ਠੀਕ ਹੈ। ਡਾਕਟਰ ਸਾਹਿਬ, ਇੱਕ ਹੋਰ ਸੀਗਾ ਲਾਸਟ ਵਿੱਚ, ਬੜੇ ਮਨ ਦੁੱਖ ਹੁੰਦਾ ਵੀ ਸਾਡੇ ਪੰਜਾਬ ਨੂੰ ਪੰਜ ਦਰਿਆਵਾਂ ਦੀ ਧਰਤੀ ਕਿਹਾ ਜਾਂਦਾ, ਤਾਂ ਅਲਟੀਮੇਟਲੀ ਸਾਡੇ ਲੋਕ ਜਿਹੜੇ ਜਾ ਕੇ ਅਖੀਰ ਜਿਹੜੇ ਫਾਜ਼ਿਲਕਾ ਇਲਾਕਾ ਜਾਂ ਅੱਗੇ ਜਾਂਦੇ, ਸਾਰੇ ਪਾਣੀ ਮਾੜਾ ਪੀ ਰਹੇ ਆ ਤੇ ਉਹਨਾਂ ਦੀ ਸਿਹਤ, ਤੁਸੀਂ ਦੱਸਿਆ ਕਿੰਨੀਆਂ ਬਿਮਾਰੀਆਂ ਲੱਗਦੀਆਂ ਹੈਗੀਆਂ।
ਜੀ।
ਵੀ ਸਾਡੀ ਸਰਕਾਰਾਂ ਨੂੰ ਵੀ ਇਹ 'ਤੇ ਬਹੁਤ ਵੱਡੇ ਲੈਵਲ ਤੇ ਕੰਮ ਕਰਨਾ ਚਾਹੀਦਾ ਵੀ ਉਹਨਾਂ ਨੂੰ ਪਾਣੀ ਸ਼ੁੱਧ ਮਿਲ ਸਕੇ ਘੱਟੋ ਘੱਟ।
ਸਰ, ਰਿਕਾਰਡ ਇਹ ਬੋਲਦਾ ਕਿ ਹਿੰਦੁਸਤਾਨ ਦੇ 708 ਜ਼ਿਲ੍ਹੇ,
ਹਾਂਜੀ।
ਜ਼ਿਲ੍ਹਿਆਂ ਵਿੱਚ ਪਾਣੀ ਜਿਹੜਾ ਹੈ ਜੀ, ਉਹ ਬਹੁਤ ਲੋ ਸਤਰ ਤੱਕ ਜਾ ਚੁੱਕਿਆ ਹੈ।
ਠੀਕ ਹੈ ਜੀ।
ਪੀਣ ਦਾ ਪਾਣੀ ਮਤਲਬ ਉੱਥੇ ਅਵੇਲੇਬਲ ਹੀ ਨਹੀਂ ਹੈ। 708 ਜ਼ਿਲ੍ਹੇ ਐਸੇ ਹਿੰਦੁਸਤਾਨ 'ਚ ਪੈਦਾ ਹੋ ਚੁੱਕੇ ਹਨ ਜੀ।
ਅੱਛਾ ਜੀ।
ਤੇ ਸਰਕਾਰ ਨੂੰ ਚਾਹੀਦਾ ਕਿ ਇਹਦੀ ਜਿਵੇਂ ਰੇਨ ਹਾਰਵੈਸਟਿੰਗ ਹੈ ਜੀ, ਔਰ ਕੋਈ ਤਰੀਕੇ ਜੋ ਵੀ ਪਾਣੀ ਅਸੀਂ ਬਚਾ ਸਕਦੇ ਹਾਂ ਜਾਂ ਇਸ ਨੂੰ ਕੰਟੈਮੀਨੇਸ਼ਨ ਤੋਂ, ਜਿਹੜੀ ਵੀ ਆਪਣੀਆਂ ਇੰਡਸਟਰੀ ਦਾ ਪਾਣੀ ਗਿਰਦਾ ਹੈ ਸਾਡੇ ਨਦੀ ਨਾਲਿਆਂ 'ਚ, ਉਹ ਰੋਕਿਆ ਜਾਵੇ।
ਹਾਂਜੀ। ਹਾਂਜੀ।
ਉਹਦੀ ਕੋਈ ਰੀਸਾਈਕਲਿੰਗ ਕੀਤੀ ਜਾਵੇ ਜੀ, ਤੇ ਤਾਂ ਕਿ ਸਾਡੇ ਬੱਚਿਆਂ ਨੂੰ, ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਸ਼ੁੱਧ ਪਾਣੀ, ਸਾਫ਼ ਪਾਣੀ ਤੇ ਅਬੰਡੈਂਟ ਪਾਣੀ ਮਾਤਰਾ 'ਚ ਮਿਲਦਾ ਰਹੇ।
ਹਾਂਜੀ।
ਇਹ ਮੈਂ ਸਰਕਾਰ ਤੋਂ ਬੇਨਤੀ ਕਰਾਂਗਾ। ਲੇਕਿਨ ਜ਼ਰੂਰੀ ਇਹ ਹੈਗਾ ਕਿ ਅਸੀਂ ਵੀ ਉਸ ਪਾਣੀ ਨੂੰ ਦੁਰਵਰਤੋਂ ਨਾ ਕਰੀਏ। ਜਿਵੇਂ ਅਸੀਂ ਦੇਖਿਆ ਪਿੰਡਾਂ 'ਚ ਪਾਣੀ ਦੀ ਉਹ ਟੂਟੀਆਂ ਚਲੀ ਜਾਂਦੀਆਂ, ਖੁੱਲ੍ਹਾ ਛੱਡ ਦਿੰਦਾ ਕੋਈ, ਮੱਝਾਂ ਨੂੰ ਨਵ੍ਹਾ ਰਿਹਾ ਬੇਮਤਲਬ ਪਾਣੀ ਪੀਣ ਵਾਲੇ ਨਾਲ, ਕੋਈ ਆਪਣੇ ਕਾਰਾਂ ਧੋ ਰਿਹਾ। ਇਸ ਤਰ੍ਹਾਂ ਦੀ ਦੁਰਵਰਤੋਂ ਵੀ ਨਹੀਂ ਕਰਨੀ ਚਾਹੀਦੀ ਤੇ ਸਰਕਾਰ ਨੂੰ ਚਾਹੀਦਾ ਕਿ ਪਿਓਰ ਪਾਣੀ ਦਾ ਉਪਲਬਧ ਜ਼ਰੂਰ ਕਰਾਉਣਾ ਚਾਹੀਦਾ ਜੀ।
ਠੀਕ ਹੈ।
ਤੇ ਦੱਸਣਾ ਚਾਹਾਂਗੇ ਵੀ ਜਿਵੇਂ ਆਪਾਂ ਚਰਚਾ ਕੀਤੀ ਪਾਣੀ ਬਾਰੇ, ਕਿੰਨਾ ਸਾਡਾ ਵਡਮੁੱਲਾ ਇੱਕ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਬਖਸ਼ੀ ਆ, ਤੁਹਾਡੀ ਸਿਹਤ ਲਈ ਬਹੁਤ ਚੰਗਾ ਹੈਗਾ। ਮਤਲਬ ਬਲੱਡ 'ਚ 80 ਤੋਂ ਵੱਧ ਪਰਸੈਂਟ ਜਿਹੜਾ ਹੈਗਾ ਜਿਹੜਾ ਪਾਣੀ ਦੀ ਮਾਤਰਾ ਪਾਈ ਜਾਂਦੀ, ਕਿਉਂਕਿ ਬਲੱਡ ਅਖੀਰਲੇ ਸੈੱਲ ਤੱਕ ਸਾਨੂੰ ਆਕਸੀਜਨ ਪਹੁੰਚਾਉਂਦਾ ਹੈਗਾ। ਇਹ ਮਾਧਿਅਮ ਆ ਸਾਡੀ ਜ਼ਿੰਦਗੀ ਨੂੰ ਜਿਉਣ ਲਈ ਬਹੁਤ ਵੱਡਾ ਇੱਕ ਸਾਧਨ ਆ। ਸਾਨੂੰ ਇਹਨੂੰ ਬਹੁਤ ਢੰਗ ਨਾਲ ਵਰਤਣਾ ਚਾਹੀਦਾ। ਤੇ ਜਿਵੇਂ ਡਾਕਟਰ ਸਾਹਿਬ ਦੱਸਿਆ, ਉਸ ਵਿਧੀਆਂ ਅਨੁਸਾਰ ਆਪਾਂ ਜੇ ਪਾਣੀ ਪੀਵਾਂਗੇ, ਉਹਨੂੰ ਧਿਆਨ ਰੱਖਾਂਗੇ, ਸਾਡੀ ਜਿਹੜੀ ਬਾਡੀ ਹੈਗੀ ਆ ਉਹ ਸੈੱਟ ਰਹਿ ਸਕਦੀ ਆ। ਤੇ ਬਾਕੀ ਹੋਰ ਜੇ ਗੱਲਾਂ ਸਾਡੀਆਂ ਚੱਲਦੀਆਂ ਰਹਿਣਗੀਆਂ ਆਉਣ ਵਾਲੇ ਸਮਿਆਂ ਵਿੱਚ, ਸਾਡਾ ਕਚਨਾਰ ਬਾਰੇ ਡਿਸਕਸ ਕਰਨਾ, ਅਗਲਾ ਦਰਖਤ ਬਾਰੇ ਗੱਲਬਾਤ ਕਰਨੀ ਆ, ਚਰਚਾ ਕਰਾਂਗੇ। ਤੇ ਡਾਕਟਰ ਸਾਹਿਬ ਦਾ ਜਿਹੜਾ ਇੱਕ ਸੈਂਟਰ ਹੈਗਾ ਨਿਰੋਗ ਕਾਇਆ ਪੰਚਕਰਮਾ ਸੈਂਟਰ ਆ ਪਟਿਆਲੇ ਜ਼ਿਲ੍ਹੇ 'ਚ, ਇਹ ਸਾਡੇ ਸ਼ਹਿਰ 'ਚ ਹੈਗਾ। ਤੇ ਡਾਕਟਰ ਸਾਹਿਬ ਜਿਹੜੀ ਹੈਗੀ ਆ ਉਹ ਜਿਹੜੇ ਕ੍ਰੋਨਿਕ ਡਿਜ਼ੀਜ਼ ਹੁੰਦੀਆਂ, ਜੇ ਕਿਸੇ ਨੂੰ ਕੋਈ ਗਠੀਆ ਹੋਇਆ ਜਾਂ ਹੋਰ ਕ੍ਰੋਨਿਕ ਡਿਜ਼ੀਜ਼ ਹੋ ਗਈ, ਉਹਨੂੰ ਮਤਲਬ ਠੀਕ ਕਰਦੇ ਆ ਉਸ ਸੈਂਟਰ ਵਿੱਚ। ਤੇ ਇਸ ਵੀਡੀਓ ਰਾਹੀਂ ਵੀ ਡਾਕਟਰ ਸਾਹਿਬ ਨੰਬਰ ਦਿੱਤਾ ਜਾਵੇ, ਕੋਈ ਹੋਰ ਵੀ ਤੁਹਾਨੂੰ ਕੋਈ ਸਵਾਲ ਆ, ਕੋਈ ਪ੍ਰੋਬਲਮ ਹੈਗੀ, ਡਾਕਟਰ ਸਾਹਿਬ ਨਾਲ ਸੰਪਰਕ ਕਰ ਸਕਦੇ ਹੋ। ਤਾਂ ਬੇਨਤੀਆਂ ਇਹੀ ਹੈਗੀਆਂ ਵੀ ਅਸੀਂ ਲਗਾਤਾਰ ਚਰਚਾਵਾਂ ਤਾਂ ਕਰ ਰਹੇ ਹਾਂ ਕਿਉਂਕਿ ਸਾਡਾ ਇੱਕ ਪਲੇਟਫਾਰਮ ਆ, YouTube channel ਆ, Facebook page ਆ Punjab Environment Movement ਦੇ ਨਾਂ ਤੇ, ਇਹਨੂੰ ਤੁਸੀਂ ਫੋਲੋ ਕਰੋ, ਇਹਨੂੰ ਲਾਈਕ ਕਰੋ ਤਾਂ ਕਿ ਅਸੀਂ ਲਗਾਤਾਰ ਜਿਹੜੀ ਚਰਚਾ ਹੈਗੀ ਆ ਅੱਗੇ ਤੱਕ ਤੁਸੀਂ ਪਹੁੰਚਾ ਸਕੋ, ਸ਼ੇਅਰ ਕਰ ਪਾਓ। ਤੇ ਇੰਨੀਆਂ ਬੇਨਤੀਆਂ ਪ੍ਰਵਾਨ ਕਰੋ ਕਿ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ। ਪੰਜਾਬ ਦੀ ਧਰਤੀ ਰੁੱਖਾਂ ਦੀ ਧਰਤੀ ਆ, ਜੇ ਰੁੱਖ ਹੋਣਗੇ ਸਾਡੀ ਜਿਹੜੀ ਸਾਡਾ ਵਾਤਾਵਰਨ ਠੀਕ ਰਹੂਗਾ। ਜਿਹੜੀਆਂ ਚਰਚਾ ਅਸੀਂ ਪਾਣੀ ਬਾਰੇ ਕੀਤੀਆਂ, ਦੁੱਧ ਬਾਰੇ ਕੀਤਾ, ਬਹੁਤ ਸਿਹਤ ਲਈ ਚੰਗੇ ਹੈਗੇ, ਇਹਨਾਂ ਨੂੰ ਵੀ ਕਿਵੇਂ ਵਰਤਣਾ ਜ਼ਿੰਦਗੀ ਦੇ ਵਿੱਚ, ਇਹ ਆਪਾਂ ਵਰਤਾਂਗੇ ਤਾਂ ਆਪਣੀ ਸਾਡੀ ਜਿਹੜੀ ਸਿਹਤ ਠੀਕ ਰਹੂਗੀ। ਧੰਨਵਾਦ ਸਾਰਿਆਂ, ਸਤਿ ਸ਼੍ਰੀ ਅਕਾਲ ਜੀ।